ਕਾਂਡ 11ਵਾਂ। ਰੱਜੋ ਦੀ ਬੀਮਾਰੀ ਵਿੱਚ ਕੋਈ ਫਰਕ ਪੈਂਦਾ ਨਹੀਂ ਸੀ ਦਿਸ ਰਿਹਾ। ਸ਼ਿੱਬੂ ਨੇ ਕਈ ਵਾਰ ਸਲਾਹ ਕੀਤੀ ਕਿ ਕੁਝ ਦਿਨਾਂ ਲਈ ਕੰਮ ਧੰਦੇ ਨੂੰ ਬੰਦ ਕਰ ਦੇਵੇ, ਭਾਵੇਂ ਕਿ ਇਸ ਦੇ ਨਤੀਜੇ ਤੋਂ ਵੀ ਉਹ ਅਣਜਾਣ ਨਹੀਂ ਸੀ, ਪਰ ਇਹ ਵੀ ਤਾਂ ਉਸ ਲਈ ਸੁਖਾਲਾ ਨਹੀਂ ਸੀ ਕਿ ਪਤਨੀ ਦਿਨੋਂ-ਦਿਨ ਨਿੱਘਰਦੀ ਜਾਂਦੀ ਵੇਖ ਕੇ ਉਹ ਕੰਮ ਵਿੱਚ ਫਸਿਆ ਰਹੇ। ਜਦ ਕਦੀ ਵੀ ਉਸ ਨੇ ਇਹ ਇਰਾਦਾ ਪ੍ਰਗਟ ਕੀਤਾ, ਕ੍ਰਿਸ਼ਨਾ ਉਸ ਦੇ ਰਸਤੇ ਵਿੱਚ ਰੁਕਾਵਟ ਬਣਦੀ ਰਹੀ। ਰੱਜੋ ਨੂੰ ਬਿਮਾਰ ਪਿਆਂ ਹਫ਼ਤੇ ਦੇ ਲਗਭਗ ਹੋ ਚੁੱਕਾ ਸੀ। ਕਦੀ ਕਿਸੇ ਦਵਾ ਨਾਲ, ਜਿਵੇਂ ਇਸ ਬਿਮਾਰੀ ਦੀ ਆਦਤ ਹੈ, ਜ਼ਰਾ ਉਸ ਨੂੰ ਰਾਹਤ ਮਾਲੂਮ ਹੋਣ ਲੱਗਦੀ, ਕਦੀ ਫੇਰ ਬਿਮਾਰੀ ਪੂਰੀ ਸ਼ਿੱਦਤ ਨਾਲ ਉਸ ਉੱਤੇ ਹਮਲਾ ਕਰ ਦੇਂਦੀ। ਉਸ ਦਾ ਸਰੀਰ ਕਾਫ਼ੀ ਕਮਜ਼ੋਰ ਹੋ ਗਿਆ ਸੀ ਤੇ ਕਮਜ਼ੋਰੀ ਦਾ ਅਸਰ ਪੇਟ ਵਿਚਲੇ ਬੱਚੇ ਤੇ ਪੈਣਾ ਵੀ ਲਾਜ਼ਮੀ ਸੀ। ਅੱਜ ਦੁਪਹਿਰੇ ਬੇਬੇ ਠਾਕਰੀ ਨੂੰ ਕਿਸੇ ਤੀਵੀਂ ਨੇ ਦੱਸ ਪਾਈ ਸੀ ਕਿ ਕਸੂਮਟੀ ਤੋਂ 2 ਕੁ ਮੀਲਾਂ ਦੀ ਵਾਟ ਤੇ ਪਹਾਟੀ ਕਿਸਾਨਾਂ ਦੀ ਇੱਕ ਨਿੱਕੀ ਜਿਹੀ ਬਸਤੀ ਮਹਿਲਾਂ ਵਿੱਚ ਇੱਕ ਬੁੱਢੜੀ ਮਾਈ ਪੰਜੋ ਪਾਸ ਇਸ ਬਿਮਾਰੀ ਦਾ ਕੋਈ ਅਜ਼ਮਾਇਆ ਹੋਇਆ ਨੁਸਖ਼ਾ ਸੁਣੀਂਦਾ ਹੈ। ਬੇਬੇ ਠਾਕਰੀ ਨੇ ਜਦ ਕ੍ਰਿਸ਼ਨਾ ਅੱਗੇ ਗੱਲ ਕੀਤੀ ਤਾਂ ਕ੍ਰਿਸ਼ਨਾ ਨੇ ਆ ਵੇਖਿਆ ਤੇ ਅੰਦਰੋਂ ਆਪਣੀ ਸੋਟੀ ਸੰਭਾਲ ਕੇ ਜਾਣ ਨੂੰ ਤਿਆਰ ਹੋ ਖਲੋਤੀ। ਲੌਢਾ ਵੇਲਾ ਸੀ ਤੇ ਸਵੇਰ ਤੋਂ ਬੂੰਦਾ-ਬਾਂਦੀ ਹੋ ਰਹੀ ਸੀ। ਬੱਦਲ ਪੈਰੋ-ਪੈਰ ਨੀਵੇਂ ਆ ਰਹੇ ਸਨ। ਬਰਸਾਤੀ ਮੌਸਮ ਵਿੱਚ ਪਹਾੜਾਂ ਦੀ ਕਿਣਮਿਣ ਦਾ ਕੋਈ ਪਤਾ ਨਹੀਂ ਹੁੰਦਾ ਕਿ ਕਿਸ ਵੇਲੇ ਮੋਹਲੇਧਾਰ ਮੀਂਹ ਵਿੱਚ ਬਦਲ ਜਾਵੇ। ਬੇਬੇ ਠਾਕਰੀ ਦਾ ਦਿਲ ਕੰਬਿਆ, ਪਰ ਵਰਜਣ ਹਟਕਣ ਦਾ ਮੌਕਾ ਵੀ ਤਾਂ ਨਹੀਂ ਸੀ। ਸ਼ਿੱਬੂ ਨੇ ਤਾਂ ਮੁੜਨਾ ਹੀ ਸੀ ਕਿਤੇ ਸੋਤੇ ਪਏ, ਤੇ ਜੇ ਗੱਲ ਨੂੰ ਭਲਕ ਉੱਤੇ ਛੱਡ ਦਿੱਤਾ ਜਾਵੇ ਤਾਂ ਮੁਸ਼ਕਲ ਸੀ। ਰਾਤ ਪਰਾਤੇ ਨਾ ਜਾਣੀਏ ਕੀ ਹੋ ਜਾਵੇ। "ਕਿਉਂ ਐਵੇਂ ਡੁੱਬਦੀ ਜਾਨੀ ਏਂ ਬੇਬੇ?" ਬੋਰੀ ਦੀ ਬਚੁੰਗੀ ਬਣਾ ਕੇ ਸਿਰ ਤੇ ਲੈਂਦੀ ਹੋਈ ਕ੍ਰਿਸ਼ਨਾ ਬੋਲੀ। "ਕਿਤੇ ਲੂਣ ਦੀ ਡਲੀ ਤੇ ਨਹੀਂ ਮੈਂ, ਜਿਹੜੀ ਗਲ ਜਾਵਾਂਗੀ?" ਤੇ ਸੋਟੀ ਸੰਭਾਲ ਕੇ ਕ੍ਰਿਸ਼ਨਾ ਔ ਗਈ, ਔ ਗਈ। ਅੱਧ ਕੁ ਮੀਲ ਤਿਰਛੀ ਉਤਰਾਈ ਤੋਂ ਬਾਅਦ ਜਦ ਕ੍ਰਿਸ਼ਨਾ ਨੇ ਅਗਲੀ ਚੜ੍ਹਾਈ ਵੱਲ ਕਦਮ ਵਧਾਏ ਤਾਂ ਕਿਣਮਿਣ ਨੇ ਮੀਂਹ ਦੀ ਸ਼ਕਲ ਵਿੱਚ ਬਦਲਣਾ ਸ਼ੁਰੂ ਕਰ ਦਿੱਤਾ। ਸੂਰਜ ਭਾਵੇਂ ਅਜੇ ਤੀਕ ਆਥਣਿਆ ਨਹੀਂ ਸੀ, ਪਰ ਬੱਦਲਾਂ ਨੇ ਸੰਧਿਆ ਵਰਗਾ ਹਨੇਰਾ ਕਰ ਦਿੱਤਾ ਹੋਇਆ ਸੀ। 1-1.5 ਫਰਲਾਂਗ ਹੀ ਅਜੇ ਚੜ੍ਹਾਈ ਚੜ੍ਹੀ ਸੀ ਕਿ ਪਿਛਲੇ ਪਾਸਿਓਂ ਮਨੁੱਖੀ ਆਵਾਜ਼ ਦਾ ਭਰਮ ਪਿਆ ਉਸ ਦੇ ਕੰਨਾਂ ਨੂੰ, ਜਿਵੇਂ ਕੋਈ ਗੁਣਗੁਣਾ ਰਿਹਾ ਹੋਵੇ। 10-15 ਕਦਮ ਤਾਂ ਉਹ ਇਹੋ ਖ਼ਿਆਲ ਕਰਕੇ ਚੜ੍ਹਾਈ ਚੜ੍ਹਦੀ ਗਈ ਕਿ ਸ਼ਾਇਦ ਇਹ ਤੇਜ਼ ਹਵਾ ਦੀ ਆਵਾਜ਼ ਹੈ, ਪਰ ਅਗਾਂਹ ਜਾ ਕੇ ਉਸ ਨੂੰ ਆਵਾਜ਼ ਹੋਰ ਸਾਫ਼ ਸੁਣਾਈ ਦੇਣ ਲੱਗ ਪਈ ਤਾਂ ਉਹ ਰੁਕ ਗਈ। ਉਸ ਨੂੰ ਸਪਸ਼ਟ ਸੁਣਾਈ ਦਿੱਤਾ, "ਛਾਈ ਬਹਾਰ ਹੈ, ਜੀਆ ਬੇਕਰਾਰ ਹੈ, ਆ ਜਾ ਮੇਰੇ ਬਾਲਮਾ, ਤੇਰਾ ਇੰਤਜ਼ਾਰ ਹੈ।" ਜਿਉਂ ਹੀ ਕ੍ਰਿਸ਼ਨਾ ਪਿਛਾਂਹ ਪਰਤ ਕੇ ਤੱਕੀ, ਉਸ ਨੂੰ ਆਪਣੇ ਪਿੱਛੇ-ਪਿੱਛੇ 20 ਕੁ ਕਦਮਾਂ ਦੀ ਵਿੱਥ ਤੇ ਕੁੰਡਲੀਆਂ ਮੁੱਛਾਂ ਵਾਲਾ ਇੱਕ ਸਾਹਿਬ ਨਰਮਾ ਗੱਭਰੂ ਤੁਰਿਆ ਆਉਂਦਾ ਸੁਣਾਈ ਦਿੱਤਾ, ਉਪਰੋਕਤ ਤੁਕਾਂ ਗਾਂਦਾ ਹੋਇਆ।
ਉਸ ਦੇ ਰੁਕਣ ਦਾ ਅਰਥ ਸੀ ਗੱਭਰੂ ਦਾ ਉਸ ਦੇ ਕੋਲ ਆ ਪਹੁੰਚਣਾ ਤੇ ਉਹ ਆ ਪਹੁੰਚਿਆ। ਜਿਉਂ ਹੀ ਕ੍ਰਿਸ਼ਨਾ ਦੀ ਨਜ਼ਰ ਉਸ ਦੀਆਂ ਲੰਪਟ ਅੱਖਾਂ ਨਾਲੇ ਉਸ ਦੀ ਦਲੇਰਾਨਾ ਮੁਸਕਰਾਹਟ ਉੱਤੇ ਪਈ ਕਿ ਉਹ ਠਠੰਬਰ ਗਈ। ਡਰ ਭਰਿਆ ਇਹ ਕਾਂਬਾ ਜਿਹਾ ਉਸ ਦੇ ਸਰੀਰ ਵਿੱਚ ਪੈਦਾ ਹੋਇਆ, ਪਰ ਦੂਜੇ ਹੀ ਪਲ ਉਸ ਆਪਣੇ ਆਪ ਨੂੰ ਸੰਭਾਲ ਲਿਆ। ਹਥਲੀ ਸੋਟੀ ਦੇ ਸਿਰੇ ਨੂੰ ਉਸ ਨੇ ਇੱਕ ਦੇ ਥਾਂ ਦੋਹਾਂ ਹੱਥਾਂ ਵਿੱਚ ਮਜ਼ਬੂਤੀ ਨਾਲ ਘੁੱਟ ਲਿਆ। "ਮੁਆਫ਼ ਕਰਨਾ ਕ੍ਰਿਸ਼ਨਾ ਦੇਵੀ," ਜਿਵੇਂ ਕਿਸੇ ਜਾਣੂ ਕੁੜੀ ਨੂੰ ਸੰਬੋਧਨ ਕਰੀਦਾ ਹੈ, ਗੱਭਰੂ ਬੋਲਿਆ, "ਸ਼ਾਇਦ ਤੁਸੀਂ ਕਿਸੇ ਜ਼ਰੂਰੀ ਕੰਮ ਜਾ ਰਹੇ ਹੋਵੋ।" ਇੱਕ ਓਪਰੇ ਆਦਮੀ ਦੇ ਮੂੰਹੋਂ ਆਪਣਾ ਨਾਂ ਸੁਣ ਕੇ ਕ੍ਰਿਸ਼ਨਾ ਨੂੰ ਇੱਕ ਵਾਰੀ ਫੇਰ ਡਰ ਤੇ ਘਬਰਾਹਟ ਨੇ ਆ ਘੇਰਿਆ। ਪਰ ਪਹਿਲਾਂ ਵਾਂਗ ਹੀ ਘੜੀ ਪਲ ਲਈ ਤੇ ਮੁੜ ਸੰਭਲ ਕੇ ਪੂਰੇ ਖੜਕੇ ਵਿੱਚ ਪੁੱਛਿਆ, "ਤੁਸੀਂ ਖਿਮਾ ਕਰਨਾ, ਮੈਂ ਤੁਹਾਨੂੰ..." ਗੱਭਰੂ ਨੇ ਵਿੱਚੋਂ ਹੀ ਕਹਿ ਦਿੱਤਾ, "ਯਕੀਨਨ ਤੁਸੀਂ ਮੈਨੂੰ ਨਹੀਂ ਜਾਣਦੇ ਕ੍ਰਿਸ਼ਨਾ ਜੀ, ਤੇ ਇਹੋ ਹੀ ਮੇਰੀ ਬਦਕਿਸਮਤੀ ਹੈ। ਕਾਸ਼ ਕਦੀ ਤੁਸੀਂ ਜਾਣ ਸਕਦੇ ਕਿ ਮੇਰੇ ਦਿਲ ਵਿੱਚ..." ਮਾਮਲੇ ਨੂੰ ਪੂਰੇ ਤੌਰ ਤੇ ਸਮਝ ਗਈ ਕ੍ਰਿਸ਼ਨਾ ਤੇ ਉਸ ਪਹਿਲਾਂ ਨਾਲੋਂ ਵੀ ਵਧੀਕ ਦਬਕੇ ਨਾਲ ਉਸ ਨੂੰ ਟੋਕ ਦਿੱਤਾ, "ਕੀ ਮਤਲਬ ਹੈ ਤੁਹਾਡਾ ਕਿਸੇ ਰਾਹ ਜਾਂਦੇ ਨਾਲ ਇਹੋ ਜਿਹੀਆਂ ਗੱਲਾਂ ਕਰਨ ਦਾ?" "ਨਾਰਾਜ਼ ਨਾ ਹੋਵੋ ਮੇਰੀ ਜਾਨ," ਪੂਰੀ ਨਿਡਰਤਾ ਤੇ ਢੀਠਤਾਈ ਨਾਲ ਗੱਭਰੂ ਬੋਲਿਆ, "ਜੇ ਮਤਲਬ ਨਾ ਹੁੰਦਾ ਤਾਂ ਕਿਉਂ ਇਤਨੇ ਦਿਨਾਂ ਤੋਂ ਤੁਹਾਡੇ ਮਗਰ ਖਾਕ ਛਾਣਦਾ ਫਿਰਦਾ?" ਕ੍ਰਿਸ਼ਨਾ ਦੇ ਦਿਲ ਨੇ ਇੱਕ ਵਾਰੀ ਫੇਰ ਕਾਂਬ ਖਾਧੀ, ਜਦ ਖ਼ਤਰੇ ਨੂੰ ਉਸ ਨੇ ਐਨ ਆਪਣੀ ਸ਼ਾਹ-ਰਗ ਦੇ ਕੋਲ ਤੱਕਿਆ। ਪਰ ਚਾਣਚੱਕ ਹੀ ਉਸ ਦੀ ਯਾਦ ਵਿੱਚ ਇੱਕ ਲੋਕੋਕਤੀ ਉਤਰ ਆਈ, ਜਿਹੜੀ ਕਦੇ ਮਾਤਾ ਜੀ ਨੇ ਕਿਸੇ ਸਿਧਾਂਤ ਦੀ ਪੁਸ਼ਟੀ ਵਿੱਚ ਆਖੀ ਸੀ, "ਚੋਰ ਦੇ ਪੈਰ ਨਹੀਂ ਹੁੰਦੇ ਤੇ ਪਾਪ ਦੀ ਜੜ੍ਹ ਨਹੀਂ ਹੁੰਦੀ।" ਤੇ ਇਸ ਲੋਕੋਕਤੀ ਦੇ ਯਾਦ ਆਉਂਦਿਆਂ ਹੀ ਕ੍ਰਿਸ਼ਨਾ ਨੂੰ ਆਪਣੇ ਅੰਦਰ ਇੱਕ ਨਵੀਂ ਤਾਕਤ ਦਾ ਸੰਚਾਰ ਹੁੰਦਾ ਜਾਪਿਆ। ਸਾਹਮਣੇ ਖੜ੍ਹਾ ਗੱਭਰੂ ਇੱਚਰ ਤੀਕ ਕੀ ਕੁਝ ਕਹਿੰਦਾ ਚਲਾ ਗਿਆ। ਕ੍ਰਿਸ਼ਨਾ ਦਾ ਧਿਆਨ ਉਸ ਦੇ ਵੱਲ ਨਹੀਂ ਸੀ, ਕੇਵਲ ਉਸ ਦੀ ਛੇਕੜ ਦੀ ਗੱਲ ਹੀ ਉਹ ਸੁਣ ਸਕੀ, "ਤੇ ਤੁਹਾਡਾ ਪਿਆਰ ਹੀ ਅੱਜ ਮੈਨੂੰ ਤੁਹਾਡੇ ਤੀਕ ਖਿੱਚ ਕੇ ਲੈ ਆਇਆ ਹੈ ਕ੍ਰਿਸ਼ਨਾ ਜੀ।" ਖੈਰ, ਕ੍ਰਿਸ਼ਨਾ ਦੇ ਅੰਦਰ ਜਿਵੇਂ ਸੱਚੀ-ਮੁੱਚੀ ਹੀ ਨਾਰੀ ਜਾਗ ਰਹੀ ਸੀ। "ਤੁਸੀਂ ਕੋਈ ਵੀ ਹੋ, ਕਿਸੇ ਮਤਲਬ ਲਈ ਵੀ ਆਏ ਹੋ, ਪਰ ਜੇ ਤੁਸਾਂ ਇਸ ਤੋਂ ਅੱਗੇ ਕੋਈ ਕਿਸਮ ਦੀ ਵਾਹਿਯਾਤ ਗੱਲ ਮੂੰਹੋਂ ਕੱਢੀ ਤਾਂ ਇਸ ਦਾ ਨਤੀਜਾ ਚੰਗਾ ਨਹੀਂ ਹੋਵੇਗਾ।" ਤੇ ਬੋਲਦਿਆਂ ਇੱਕ ਵਾਰ ਫੇਰ ਕ੍ਰਿਸ਼ਨਾ ਦਾ ਕਿੱਥੇ ਕੱਲਮ-ਕੱਲੀ ਇੱਕ ਕੁੜੀ ਜੰਗਲ ਬੀਆਬਾਨ ਸੰਘ ਪਾੜ-ਪਾੜ ਕੇ ਭਾਵੇਂ ਪਈ ਚਿਲਾਵੇ, ਕਿਸੇ ਵੀ ਤੀਜੇ ਕੰਨ ਤੀਕ ਉਸ ਦੀ ਆਵਾਜ਼ ਨਹੀਂ ਪਹੁੰਚ ਸਕਦੀ। "ਮੁਆਫ਼ ਕਰਨਾ ਦੇਵੀ ਜੀ," ਗੱਭਰੂ ਨੇ ਦੇਵੀ ਸ਼ਬਦ ਨੂੰ ਵਿਅੰਗ ਵਿੱਚ ਉਚਾਰਦਿਆਂ ਕਿਹਾ, "ਏਡੀ ਬੇਰੁਖ਼ੀ ਚੰਗੀ ਨਹੀਂ ਹੁੰਦੀ। ਮੈਂ ਭਿਖਾਰੀ ਬਣ ਕੇ ਤੁਹਾਡੇ ਪਾਸੋਂ ਪ੍ਰੇਮ ਦੀ ਭਿੱਛਿਆ ਮੰਗਦਾ ਹਾਂ।"
ਕੋਈ ਨੱਥੂ ਖੈਰਾ ਨਹੀਂ ਹਾਂ ਮੈਂ, ਲੱਖਾਂਪਤੀ ਹਾਂ, ਕਈਆਂ ਕਾਰਖਾਨਿਆਂ ਦਾ ਮਾਲਕ। ਐਤਕਾਂ ਕ੍ਰਿਸ਼ਨਾ ਨੂੰ ਗੱਭਰੂ ਦੀਆਂ ਅੱਖਾਂ ਵਿੱਚ ਸਾਮਰਥਕ ਗੁੰਡਪੁਣੇ ਦੇ ਚਿੰਨ੍ਹ ਦਿਖਾਈ ਦੇ ਰਹੇ ਸਨ, ਜਿਸ ਦਾ ਅਰਥ ਸਾਫ਼ ਸੀ ਕਿ ਇੱਕ ਅੱਧ ਪ੍ਰਸ਼ਨ ਉੱਤਰ ਤੋਂ ਬਾਅਦ ਉਹ ਜ਼ਬਰਦਸਤੀ ਤੇ ਉੱਤਰ ਆਵੇਗਾ। ਕਣੀਆਂ ਤੇਜ਼ ਹੋ ਗਈਆਂ ਸਨ, ਨਾਲ ਹੀ ਹਵਾ ਵੀ। ਕ੍ਰਿਸ਼ਨਾ ਦੇ ਭਿੱਜੇ ਹੋਏ ਕੱਪੜੇ ਉਸ ਦੇ ਪਿੰਡੇ ਨਾਲ ਜੁੜ ਗਏ ਸਨ, ਜਿਨ੍ਹਾਂ ਹੇਠਲੇ ਉਸ ਦੇ ਗੋਰੇ ਸੁਡੌਲ ਅੰਗਾਂ ਉੱਤੇ ਗੱਭਰੂ ਦੀ ਨਜ਼ਰ ਇੰਜ ਜੰਮੀ ਹੋਈ ਸੀ, ਜਿਵੇਂ ਇੱਕੋ ਡੀਕ ਨਾਲ ਇਹਨਾਂ ਨੂੰ ਘੋਲ ਕੇ ਪੀ ਜਾਣਾ ਚਾਹੁੰਦਾ ਹੋਵੇ। ਕ੍ਰਿਸ਼ਨਾ ਦੇ ਕਦਮ ਜ਼ਰਾ ਲੜਖੜਾਹਣ ਹੀ ਲੱਗੇ ਸਨ ਕਿ ਅਚਿੰਤੇ ਹੀ ਉਸ ਨੂੰ ਫੇਰ ਉਹੀ ਗੱਲ ਯਾਦ ਆ ਗਈ, ਸ਼ਾਇਦ ਉਸ ਦਿਨ ਦੀ, ਜਦੋਂ ਮਾਤਾ ਜੀ ਨੇ ਇੱਕ ਦਿਨ ਦੱਸਿਆ ਸੀ, ਨਾਰੀ ਦੇ ਦੋ ਰੂਪ ਹੁੰਦੇ ਨੇ। ਪਹਿਲੇ ਰੂਪ ਵਿੱਚ ਉਹ ਚੰਡਿਕਾ ਹੁੰਦੀ ਹੈ, ਜਿਹੜੀ ਮਹਿਖਾਸੁਰ ਵਰਗੇ ਦੈਂਤਾਂ ਤੇ। ਇਹਨਾਂ ਵਾਕਾਂ ਦਾ ਚੇਤੇ ਆਉਣਾ ਸੀ ਕਿ ਉਸ ਦੇ ਕਦਮਾਂ ਵਿੱਚ ਫੌਲਾਦ ਵਰਗੀ ਮਜ਼ਬੂਤੀ ਤੇ ਦ੍ਰਿੜਤਾ ਆ ਗਈ। ਕ੍ਰਿਸ਼ਨਾ ਨੂੰ ਏਦਾਂ ਚੁੱਪਚਾਪ ਤੱਕ ਕੇ ਗੱਭਰੂ ਨੂੰ ਆਪਣੀ ਮੁਰਾਦ ਪੈਰਾਂ ਕੋਲ ਆ ਖੜੋਤੀ ਦਿਸਣ ਲੱਗ ਪਈ ਤੇ ਉਸ ਨੇ ਆਪਣੀ ਅਰਲ-ਬਰਲ ਨੂੰ ਹੋਰ ਗੂੜ੍ਹੇ ਰੰਗ ਵਿੱਚ ਬਿਆਨਣਾ ਸ਼ੁਰੂ ਕਰ ਦਿੱਤਾ, ਜਿਸ ਵਿਚਾਲੇ ਉਹ ਬਾਰ-ਬਾਰ ਪ੍ਰੇਮ ਤੇ ਪਿੱਛਾ ਸ਼ਬਦਾਂ ਨੂੰ ਦੁਹਰਾਈ ਚਲਾ ਜਾ ਰਿਹਾ ਸੀ। ਮੈਂ ਕਹਿੰਨੀ ਆਂ, ਕ੍ਰਿਸ਼ਨਾ ਦੀ ਆਵਾਜ਼ ਵਿੱਚ ਐਤਕਾਂ ਜਿਵੇਂ ਸੱਚਮੁੱਚ ਕਿਤੋਂ ਚੰਡਿਕਾ ਆ ਰਲੀ ਹੋਵੇ। ਜ਼ਬਾਨ ਬੰਦ ਕਰ ਤੇ ਮੂੰਹ ਕਾਲਾ ਕਰਕੇ ਤੁਰਦਾ ਹੋ, ਨਹੀਂ ਤੇ। ਬੱਲੇ ਬੱਲੇ ਬੱਲੇ, ਗੱਭਰੂ ਨੇ ਟਿਚਕਰੀ ਢੰਗ ਨਾਲ ਵਰਤਣਾ ਸ਼ੁਰੂ ਕੀਤਾ। ਬੜੀ ਆ ਗਈ ਏ ਜਿਵੇਂ ਸੀਤਾ ਸਤਵੰਤੀ, 900 ਚੂਹੇ ਖਾ ਕੇ ਬਿੱਲੀ ਹੱਜ ਨੂੰ ਚੱਲੀ। ਬੀਬੀ ਸਾਹਿਬਾਂ ਦੇ ਕਾਰਨਾਮੇ ਭੁੱਲੇ ਹੋਏ ਨਹੀਂ ਕਿਸੇ ਤੋਂ। ਮੈਂ ਵੀ ਪਿਛਲੇ 2.5 ਮਹੀਨਿਆਂ ਤੋਂ ਇਸੇ ਸ਼ਿਮਲੇ ਵਿੱਚ ਰਹਿ ਰਿਹਾ ਵਾਂ ਤੇ ਇੱਥੋਂ ਦੀਆਂ ਤੇਰੇ ਵਰਗੀਆਂ ਸਾਰੀਆਂ ਸਤਵੰਤੀਆਂ ਤੱਕ ਮੇਰੀ ਪਹੁੰਚ ਹੈ। ਸੋ ਜਾਨ ਮਨ, ਇਹ ਇੱਥੇ ਨਹੀਂ ਚੱਲਣੀ ਤੇਰੀ ਕੱਜ। ਤੇ ਅਦਾਈਂ ਸ਼ਬਦ ਉਸ ਦੇ ਹੋਠਾਂ ਚੋਂ ਨਿਕਲਦਾ ਕਿ ਇਸ ਤੋਂ ਪਹਿਲਾਂ ਹੀ ਕਾੜ ਕਰਦਾ ਇੱਕ ਭਰਪੂਰ ਵਾਰ ਉਸ ਦੇ ਐਨ ਮੱਥੇ ਤੇ ਆ ਟਿਕਿਆ ਤੇ ਮੱਥਾ ਉਸ ਦਾ ਲਹੂ ਲੁਹਾਨ ਹੋ ਗਿਆ। ਜਿਉਂ ਹੀ ਗੱਭਰੂ ਦਾ ਸੱਜਾ ਹੱਥ ਮੱਥੇ ਵੱਲ ਉੱਠਿਆ ਕਿ ਦੂਜਾ ਵਾਰ ਉਸ ਦੇ ਡੌਲੇ ਤੇ ਤੇ ਤੀਜਾ ਵਾਰ ਉਸ ਦੀ ਖੱਬੀ ਲੱਤ ਤੇ ਹੋਇਆ। ਅੱਖ ਦੇ ਫਰਕਾਰੇ ਦੀ ਦੇਰ ਵਿੱਚ ਉੱਪਰੋਂ ਥੱਲੀਂ ਤਿੰਨ ਡਾਂਗਾਂ ਖਾ ਕੇ ਵੀ ਗੱਭਰੂ ਡਿੱਗਾ ਤਾਂ ਨਹੀਂ, ਪਰ ਕਈ ਕਦਮ ਢਲਵਾਣ ਵੱਲ ਜ਼ਰੂਰ ਸਰਕ ਗਿਆ। ਸੰਭਵ ਸੀ ਪਿੱਠ ਪਰਨੇ ਡਿੱਗ ਹੀ ਪੈਂਦਾ, ਜੇ ਦਰਖ਼ਤ ਦਾ ਇੱਕ ਮੋਟਾ ਤਣਾ ਉਸ ਨੂੰ ਰੋਕ ਨਾ ਲੈਂਦਾ। ਕ੍ਰਿਸ਼ਨਾ ਨੂੰ ਆਪਣੇ ਕੰਮ ਦਾ ਚੇਤਾ ਆਇਆ। ਸ਼ਾਮਾਂ ਪੈ ਰਹੀਆਂ ਸਨ। ਉਹ ਤੇਜ਼-ਤੇਜ਼ ਕਦਮੀਂ ਉਤਲੀ ਚੜ੍ਹਾਈ ਵੱਲ ਵਧੀ ਤੇ ਵਧਦਿਆਂ ਹੋਇਆਂ ਉਸ ਨੂੰ ਪਿੱਛੋਂ ਸੁਣਾਈ ਦਿੱਤਾ, "ਬਦਜ਼ਾਤੇ, ਹਰਾਮਜ਼ਾਦੀਏ, ਕਿੱਥੇ ਬਚ ਕੇ ਜਾਏਂਗੀ ਮੇਰੇ ਕੋਲੋਂ? 2 ਦਿਨਾਂ ਦੇ ਅੰਦਰ ਜੇ ਤੈਨੂੰ ਚੁਕਵਾ ਕੇ ਨਾ ਲੈ ਜਾਵਾਂ ਤਾਂ ਮੇਰਾ ਨਾਂ।" ਇਸ ਤੋਂ ਅੱਗੇ ਗੱਭਰੂ ਨੇ ਕੀ ਕੁਝ ਕਿਹਾ, ਕ੍ਰਿਸ਼ਨਾ ਨਹੀਂ ਸੁਣ ਸਕੀ।
ਕੁਝ ਸਾਹਮਣਿਓਂ ਆ ਰਹੇ ਹਵਾ ਦੇ ਫਰਾਟਿਆਂ ਕਰਕੇ ਤੇ ਕੁਝ ਆਪਣੇ ਸਾਸ ਤੇਜ਼ ਚੱਲ ਰਹੇ ਕਰਕੇ। ਥੋੜ੍ਹੀ ਦੂਰ ਜਾ ਕੇ ਕ੍ਰਿਸ਼ਨਾ ਨੇ ਦੋ ਕੁ ਵਾਰੀ ਪਿਛਾਂਹ ਤੱਕਿਆ, ਪਰ ਉਸ ਨੂੰ ਦਿਖਾਈ ਕੁਝ ਨਾ ਦਿੱਤਾ। ਕੁਝ ਸੰਧਿਆ ਦੇ ਤੇ ਕੁਝ ਬੱਦਲਾਂ ਦੇ ਹਨੇਰੇ ਨੇ ਗੱਭਰੂ ਨੂੰ ਲੁਕਾ ਲਿਆ ਸੀ ਸ਼ਾਇਦ। ਕ੍ਰਿਸ਼ਨਾ ਨੂੰ ਸ਼ੰਕਾ ਪੈਦਾ ਹੋਈ, ਮਤੇ ਉਹ ਪਿੱਛੋਂ ਦੀ ਆ ਕੇ ਉਸ ਨੂੰ ਦਬੋਚ ਲਵੇ, ਪਰ ਉਸ ਨੂੰ ਭੁੱਲਿਆ ਨਹੀਂ ਸੀ ਜਿਹੜਾ ਸੋਟੀ ਦਾ ਤੀਜਾ ਵਾਰ ਉਸ ਨੇ ਲੱਤ 'ਤੇ ਕੀਤਾ ਸੀ। ਹੋਰ ਭਾਵੇਂ ਕੁਝ ਵੀ ਪਿਆ ਕਰੇ, ਪਰ ਇਤਨਾ ਕ੍ਰਿਸ਼ਨਾ ਨੂੰ ਵਿਸ਼ਵਾਸ ਸੀ ਕਿ ਉਹ ਉਸ ਜਿੰਨੀ ਤੇਜ਼ੀ ਨਾਲ ਤੁਰ ਨਹੀਂ ਸਕਦਾ, ਜਦ ਕਿ ਗੱਭਰੂ ਦੇ ਹੱਥ ਵਿੱਚ ਕੋਈ ਸੋਟੀ ਡੰਗੋਰੀ ਤੱਕ ਨਹੀਂ ਸੀ। ਉਚਾਈ ਦਾ ਪੈਂਡਾ ਮੁਕਾ ਕੇ ਜਦ ਕ੍ਰਿਸ਼ਨਾ ਖੱਡ ਵੱਲ ਦੀ ਉਤਰਾਈ ਉਤਰ ਰਹੀ ਸੀ, ਤਾਂ ਬਰਾਬਰ ਉਸ ਦੇ ਕੰਨਾਂ ਵਿੱਚ ਦੋ ਵਾਕ ਗੂੰਜਦੇ ਚਲੇ ਜਾ ਰਹੇ ਸਨ, "ਚੋਰ ਦੇ ਪੈਰ ਨਹੀਂ ਹੁੰਦੇ, ਪਾਪ ਦੀ ਜੜ੍ਹ ਨਹੀਂ ਹੁੰਦੀ।"